ਦੋ। ਹਾਂ ਕਰ ਦੋ। ਓਏ ਓਏ, ਕਾਕਾ ਆ ਗਿਆ ਈ ਕਾਕਾ। ਜਿਹੜੇ ਵੀਰ ਆਪਾਂ ਨੂੰ ਇਹ ਕਮੈਂਟ ਕਰਦੇ ਆ ਵੀ ਆਪਣੀ ਨੂਰਾਂ ਆਪਣੇ ਨੁਕਰੇ ਘੋੜੇ ਤੋਂ ਕਿਉਂ ਮਿਲਾਈ ਆ ਤੇ ਕੀ ਰੀਜ਼ਨ ਆ, ਤੇ ਆਪਾਂ ਇਹ ਵੀ, ਹਾਂਜੀ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕਹਿੰਦੇ ਆ ਵੀ ਅੱਜ ਨੂਰਾਂ ਸੂਈ ਨੂੰ ਤਕਰੀਬਨ 9-10 ਦਿਨ ਹੋ ਗਏ ਆ ਤੇ ਅੱਜ ਦਸੀਂ ਦਿਨੀਂ ਆਪਾਂ ਨੂਰਾਂ ਨੂੰ ਨਵ੍ਹਾਇਆ ਹਨਾ। ਓ ਟਿੱਡਿਆ, ਤੈਨੂੰ ਕੀ ਚਾਹੀਦਾ? ਹਾਂ, ਹੈਂ? ਤੇ ਤੁਸੀਂ ਵੇਖ ਸਕਦੇ ਵੀ ਨੂਰਾਂ ਕਹਿੰਦੇ ਵੀ ਟੌਪ ਦੀ ਘੋੜੀ ਬਣ ਗਈ ਆ ਮਿੱਤਰੋ, ਇਹਦੀ ਲਿਸ਼ਕ ਹਨਾ। ਸੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਣੀ ਨੂਰਾਂ ਵੀ ਵੱਡੀਆਂ ਘੋੜੀਆਂ ਦੇ ਵਿੱਚ ਸ਼ਾਮਲ ਹੋ ਗਈ। ਪਤਾ ਹੀ ਆ, ਆਪਾਂ ਜਿੱਦਣ ਨੂਰਾਂ ਨੂੰ ਨਵ੍ਹਾਈਏ, ਸੋ ਤਸੱਲੀ ਦੇ ਨਾਲ ਹੀ ਨਵ੍ਹਾਉਂਦੇ ਆ ਹਨਾ। ਤੇ ਤੂੰ ਪੁੱਤ, ਹੈਂ, ਆ ਵੇਖੋ ਇੱਥੇ ਐਵੇਂ ਤੇ ਨਹੀਂ ਨੂਰਾਂ ਨੂਰਾਂ ਆਂਦੀ, ਬੱਚਿਆਂ ਦਾ ਵੀ ਪਿਆਰ ਪੂਰਾ ਆ ਨੂਰਾਂ ਦੇ ਨਾਲ। ਸਾਂਝ ਆਵੇ ਕਾਕਾ ਆਇਆ ਨਿੱਕਾ ਜਿਹਾ। ਤੇ ਜਿਵੇਂ ਦੀ ਆਪਣੀ ਨੂਰਾਂ ਆਪਾਂ ਨੂੰ ਪਿਆਰ ਕਰਦੀ ਆ, ਉਵੇਂ ਗਾਂਹ ਬੱਚਾ ਵੀ ਹਨਾ। ਕੀ ਚਾਹੀਦਾ ਵਾ? ਪਾਣੀ ਪੀਣਾ ਵਾ? ਚੱਲ ਕੋਈ ਨਹੀਂ, ਪਿਆਉਂਦੇ ਆ ਪੁੱਤ। ਹਾਂ ਕਰੋ ਨੂਰਾਂ ਨੂੰ। ਨਾ ਪੁੱਤ, ਬਾਹਰ ਨਾ ਆ ਜੀਂ। ਹੈਂ? ਬਹੁਤ ਜ਼ਿਆਦਾ ਸੋਹਣਾ ਵਛੇਰਾ ਆ ਹਨਾ। ਜਿਹੜੇ ਵੀਰ ਆਪਾਂ ਨੂੰ ਇਹ ਕਮੈਂਟ ਕਰਦੇ ਆ ਵੀ ਆਪਣੀ ਨੂਰਾਂ ਆਪਣੇ ਨੁਕਰੇ ਘੋੜੇ ਤੋਂ ਕਿਉਂ ਮਿਲਾਈ ਆ ਤੇ ਕੀ ਰੀਜ਼ਨ ਆ, ਤੇ ਆਪਾਂ ਇਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਸਾਰੀ ਗੱਲਬਾਤ ਕਿ ਆਪਾਂ ਕਿਉਂ ਨੁਕਰੇ ਘੋੜੇ ਤੋਂ ਮਿਲਾਈ ਆ ਤੇ ਕੀ ਕੀ ਕਹਾਣੀ ਆ ਇਸ ਗੱਲ ਦੇ ਪਿੱਛੇ ਹਨਾ। ਸੋ ਇਸ ਵਾਰ ਆਪਾਂ ਚੰਗੇ ਟੌਪ ਦੇ ਮਾਰਵਾੜੀ ਘੋੜੇ ਤੋਂ ਆਪਣੀ ਨੂਰਾਂ ਨੂੰ ਮਿਲਾਵਾਂਗੇ ਤੇ ਉਮੀਦ ਕਰਦੇ ਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਪ੍ਰੋਡਿਊਸ ਕਰਕੇ ਦਊਗੀ ਨੂਰਾਂ ਹਨਾ। ਦੇਖੋ ਵੀ ਨੂਰਾਂ ਕਿੰਨੀ ਲਿਸ਼ਕਣ ਡਈ, ਅੱਜ ਨਵ੍ਹਾਈ ਧਵਾਈ ਆ ਹਨਾ, ਤੇ ਇਹਨੂੰ ਵੀ ਅੱਜ ਨਵ੍ਹਾਇਆ ਵਾ ਨਾਲ ਹੀ। ਤੇ ਅਸੀਂ ਜਿਉਂ ਨੂਰਾਂ ਲਿਆਂਦੀ ਆ, 4, 4.5 ਸਾਲ ਹੋ ਗਏ ਆ ਹਨਾ, ਤੇ ਪਰ ਅਸੀਂ ਅੱਜ ਤੱਕ ਨੂਰਾਂ ਨੂੰ ਰੱਸਾ ਨਹੀਂ ਪਾ ਕੇ ਵੇਖਿਆ, ਕਦੀ ਨਹੀਂ ਬੰਨ੍ਹੀ। ਇਹ ਘਰ ਦੇ ਵਿੱਚ ਵੀ ਖੁੱਲ੍ਹੀ ਰਹਿੰਦੀ ਆ ਤੇ ਅੰਦਰ ਹੀ ਵੀ ਖੁੱਲ੍ਹੀ ਰਹਿੰਦੀ। ਇੱਥੋਂ ਤੱਕ ਕਿ ਗਲ ਦੇ ਵਿੱਚ ਕਦੀ ਗਲਾ ਖੋਰੀ ਵੀ ਨਹੀਂ ਪਾਈ ਇਹਦੇ। ਹਾਂ, ਤੈਨੂੰ ਕੀ ਚਾਹੀਦਾ ਪੁੱਤ? ਹਾਂ ਕਰੀਂ ਇਹਨੂੰ, ਹਾਂ, ਹਾਂ ਕਰ ਦੋ, ਹਾਂ ਕਰ ਦੋ। ਓਏ ਓਏ, ਕਾਕਾ ਆ ਗਿਆ ਈ ਕਾਕਾ। ਤੋ ਮਿਲਦੇ ਆ ਅਗਲੇ ਵਲੌਗ ਦੇ ਨਾਲ, ਸੋ ਧੰਨਵਾਦ ਜੀ।